ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਤਾਂ ਕਿ ਤੁਹਾਨੂੰ ਹਰ ਇੱਕ ਫੈਬਰਿਕ ਦੀ ਜਿਹੜੀ ਆਪਾਂ ਡਿਟੇਲ ਹੈਗੀ ਦੱਸ ਦਿਆਂਗੇ, ਉਹ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਤੁਸੀਂ ਜਦੋਂ ਆਰਡਰ ਦੇਣਾ ਹੈਗਾ, ਤੁਹਾਨੂੰ ਵੀਡੀਓ ਦੇ ਵਿੱਚ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈਣਾ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਆਪਣਾ WhatsApp number ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ, ਉਹ ਤੇ ਜਾ ਕੇ ਤੁਸੀਂ WhatsApp ਤੇ ਸਕਰੀਨਸ਼ਾਟ ਲੈ ਕੇ WhatsApp ਤੇ ਆਪਾਂ ਨੂੰ ਪਿਕ ਸ਼ੇਅਰ ਕਰਨੀ ਹੈਗੀ। ਤੁਸੀਂ ਮੈਨੂੰ ਇੱਕ ਵਾਰ ਇਹ ਪੁੱਛ ਲਿਆ ਕਰੋ ਵੀ ਤੁਹਾਡੇ ਕੋਲ ਇਹ ਸੂਟ ਅਵੇਲੇਬਲ ਹੈਗਾ ਕਿ ਨਹੀਂ ਹੈਗਾ। ਅੱਜ ਬਹੁਤ ਸਾਰੇ ਮੈਸੇਜ ਆਏ ਸੀਗੇ ਤੇ ਉਹਦੇ ਵਿੱਚੋਂ ਬਹੁਤ ਜ਼ਿਆਦਾ ਸੂਟ ਮਤਲਬ ਹੈ ਨਹੀਂ ਸੀਗੇ ਕੱਲ੍ਹ ਵਾਲੀ ਵੀਡੀਓ ਵਾਲੇ, ਤੇ ਉਹਨਾਂ ਭੈਣਾਂ ਨੇ ਚਲੋ ਹੋਰ ਲੈ ਲਏ ਹਨਾ ਚੇਂਜ ਕਰਕੇ। ਤੇ ਕਈ ਵਾਰ ਸਭ ਤੋਂ ਪਹਿਲਾਂ ਜਿਹੜਾ ਵੀਡੀਓ ਦੇਖਦਾ, ਜਿਹਨੂੰ ਪਸੰਦ ਆ ਜਾਂਦੇ ਨੇ, ਉਹ ਪਹਿਲੇ ਹੀ ਆਪਣੇ ਇੱਕ ਲੈਣਾ ਹੁੰਦਾ, ਦੋ ਲੈਣੇ ਹੁੰਦੇ ਨੇ, ਤਿੰਨ ਲੈਣੇ ਹੁੰਦੇ ਨੇ, ਜਿੰਨੇ ਸੂਟ ਉਹਨਾਂ ਨੇ ਲੈਣੇ ਹੁੰਦੇ ਨੇ ਉਹ ਆਪਣੇ ਪਹਿਲਾਂ ਹੀ ਲੈ ਜਾਂਦੇ ਨੇਗੇ। ਤੁਸੀਂ ਵੀ ਜਦੋਂ ਵੀਡੀਓ ਦੇਖਦੇ ਹੋਗੇ, ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਸੈਂਡ ਕਰਕੇ ਹਨਾ। ਕਈ ਵਾਰ ਮੈਂ ਮੈਸੇਜ ਦਾ ਨਾਲ ਦੀ ਨਾਲ ਰਿਪਲਾਈ ਕਰ ਦਿੰਦੀ ਹੁੰਦੀ ਆ, ਕਈ ਵਾਰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੁੰਦਾ, ਕਿਉਂਕਿ ਹਨਾ ਆਪਾਂ ਵੀ ਫਿਰ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੁੰਦੇ ਆ। ਤੁਸੀਂ ਇਹ ਗੱਲ ਸਮਝ ਸਕਦੇ ਹੋਗੇ ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਦੇਖ ਰਹੀਆਂ ਨੇਗੀਆਂ। ਤਾਂ ਤੁਹਾਨੂੰ ਆਪਾਂ ਦੱਸਾਂਗੇ ਵੀ ਆਪਣੇ ਕੋਲ ਇਹ ਸੂਟ ਹੈਗਾ ਜਾਂ ਨਹੀਂ ਹੈਗਾ ਹਨਾ। ਤੇ ਪੇਮੈਂਟ ਦਾ ਜਿਹੜਾ ਮੋਡ ਹੈਗਾ, ਉਹ ਤੁਸੀਂ ਆਨਲਾਈਨ ਪੇਮੈਂਟ ਕਰ ਸਕਦੇ ਹੋਗੇ। ਤੇ ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ ਆਪਣੀ, ਤੇ ਆਪਣੀ ਜਿਹੜੀ ਪੇਮੈਂਟ ਦਾ ਮੋਡ ਹੈ ਸਾਰਾ ਆਨਲਾਈਨ ਹੈਗਾ। ਤੇ ਜਿਹੜੀਆਂ ਭੈਣਾਂ ਕੋਲ ਨਹੀਂ ਗੂਗਲ ਪੇ ਚੱਲਦਾ ਹਨਾ, ਉਹ ਕਰਵਾ ਦਿੰਦੀਆਂ ਹੁੰਦੀਆਂ ਨੇਗੀਆਂ, ਕਿਉਂਕਿ ਤੁਸੀਂ ਕਿਸੇ ਵੀ ਸ਼ਾਪ ਤੋਂ ਆਪਣਾ ਗੂਗਲ ਪੇ ਕਰਵਾ ਸਕਦੇ ਹੋ ਉਹਨਾਂ ਨੂੰ ਕੈਸ਼ ਦੇ ਕੇ, ਤਾਂ ਤੁਸੀਂ ਐਵੇਂ ਵੀ ਕਰਵਾ ਸਕਦੇ ਹੋਗੇ। ਆਪਣੇ ਸੂਟ ਬਹੁਤ ਜ਼ਿਆਦਾ ਪਸੰਦ ਆ ਰਹੇ ਨੇਗੇ, ਤੁਹਾਡਾ ਸਾਰਿਆਂ ਦਾ thank you. ਆਪਣੇ ਚੈਨਲ ਨੂੰ ਐਵੇਂ ਹੀ ਸਪੋਰਟ ਕਰਦੇ ਰਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਵੱਧ ਤੋਂ ਵੱਧ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਦੇਖਿਆ ਕਰੋ ਜੀ, ਤੇ ਇਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਤਹਿ ਦਿਲੋਂ। ਅੱਜ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਣ ਜਾ ਰਹੀ ਹੈਗੀ, ਬਹੁਤ ਹੀ ਜ਼ਿਆਦਾ ਸੋਹਣੇ ਨੇਗੇ ਤੇ ਬਹੁਤ ਸਾਰੇ ਸੂਟਾਂ ਦੀ ਡਿਮਾਂਡ ਸੀਗੀ ਵੀ ਐਵੇਂ ਦੇ ਤੁਸੀਂ ਸੂਟ ਲੈ ਕੇ ਆਓ ਬਾਹਰਲੀਆਂ ਭੈਣਾਂ ਦੇ, ਤੇ ਆਪਾਂ ਉਹ ਵੀ ਸੂਟ ਲੈ ਕੇ ਆਏ ਆਂਗੇ। ਤੇ ਤੁਸੀਂ ਦੇਖੋ, ਚੈੱਕ ਕਰ ਸਕਦੇ ਹੋਗੇ। ਪਹਿਲਾ ਸੂਟ ਆਪਾਂ ਕੀਤਾ ਹੈਗਾ ਕਾਟਨ ਦੇ ਉੱਪਰ। ਇਹ ਐਵੇਂ ਆਪਾਂ ਇਹਦਾ ਨੈਕ ਰੱਖਿਆ ਹੈਗਾ ਪੋਟਲੀ ਬਟਨ ਲਗਾ ਕੇ। ਤੁਸੀਂ ਨੈਕ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ, ਡਿਜ਼ਾਈਨ ਦਿੱਤਾ ਆਪਾਂ ਲੈਸਿਸ ਦਾ, ਤੇ ਬਾਜੂ ਤੇ ਆਪਾਂ ਲਗਾਈ ਹੈ ਜੀ ਡਬਲ ਲੈਸ, ਬਹੁਤ ਹੀ ਜ਼ਿਆਦਾ ਸੋਹਣੀ। ਫਰੰਟ ਐਂਡ ਬੈਕ ਤੇ ਆਪਾਂ ਲਗਾਈ ਹੈਗੀ ਲੈਸ।
ਇਸ ਦੇ ਨਾਲ ਦਾ ਜਿਹੜਾ ਸੂਟ ਹੈਗਾ ਉਹ ਤੁਹਾਨੂੰ ਨਹੀਂ ਮਿਲੂਗਾ ਕਿਉਂਕਿ ਆਊਟ ਆਫ ਸਟਾਕ ਹੋ ਚੁੱਕਿਆ ਹੈਗਾ ਇਹ। ਤੇ ਨਾਲ ਆਪਾਂ ਰੱਖਿਆ ਹੈਗਾ, ਦੇਖੋ ਪੌਂਚਿਆਂ ਤੇ ਇਸ ਤਰ੍ਹਾਂ ਲੈਸ ਲਗਾ ਕੇ ਆਪਾਂ ਕੀਤੀ ਹੈਗੀ ਫਿਨਿਸ਼ਿੰਗ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਨਾਲ ਆਪਾਂ ਰੱਖਿਆ ਟਾਈ ਐਂਡ ਡਾਈ ਦਾ ਦੁਪੱਟਾ, ਫੋਰ ਸਾਈਡ ਆਪਾਂ ਟਾਈ ਐਂਡ ਡਾਈ ਕੀਤੀ ਹੈਗੀ। ਦੇਖੋ, ਆਪਾਂ ਆਪਣੇ ਪੂਰਾ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਹਾਂਗੇ ਤੇ ਐਦਾਂ ਹੀ ਹਨਾ ਤੁਸੀਂ ਮੇਰੇ ਤੇ ਵਿਸ਼ਵਾਸ ਰੱਖ ਕੇ ਆਪਾਂ ਨੂੰ ਆਰਡਰ ਦਿੰਦੇ ਹੋਗੇ, ਐਵੇਂ ਹੀ ਤੁਸੀਂ ਵਿਸ਼ਵਾਸ ਰੱਖ ਕੇ ਆਪਣੇ ਆਰਡਰ ਦਿੰਦੇ ਰਹੋ। ਮੈਂ ਤੁਹਾਡਾ ਵਿਸ਼ਵਾਸ ਕਦੇ ਨਹੀਂ ਤੋੜੂੰਗੀ ਤੇ ਐਵੇਂ ਹੀ ਬਣਾਈ ਰੱਖਾਂਗੀ। ਨਾਲ ਆਪਾਂ ਦੇਖੋ, ਜੇ ਕੋਈ ਕਸਟਮਰ ਆਪਾਂ ਨੂੰ ਕਹਿੰਦਾ ਗਾ ਵੀ ਤੁਸੀਂ ਹਨਾ ਵੀ ਅਸੀਂ ਲੈਸ ਨਹੀਂ ਲਗਵਾਉਣੀ ਹੈਗੀ, ਤਾਂ ਅਸੀਂ ਉਹਦੀ ਦੁਪੱਟੇ ਤੇ ਪੀਕੋ ਕਰਕੇ ਦਿੰਦੇ ਆਂਗੇ ਕਸਟਮਰ ਦੇ ਬਿਨਾਂ ਕਹੇ। ਇਹ ਨਹੀਂ ਹੈਗਾ ਵੀ ਸਾਨੂੰ ਕਸਟਮਰ ਨੇ ਕਿਹਾ ਵੀ ਸਾਡੀ ਚੁੰਨੀ ਤੇ ਹਨਾ ਪੀਕੋ ਕਰਕੇ ਦਿਓ, ਕਿਉਂਕਿ ਜਿਹੜਾ ਆਪਣਾ ਕੰਮ ਹੈ ਨਾ, ਹਰ ਇੱਕ ਪਰਸਨ ਚਾਹੁੰਦਾ ਹੁੰਦਾ ਵੀ ਆਪਣਾ ਜਿਹੜਾ ਕੰਮ ਹੈ ਵੱਧ ਤੋਂ ਵੱਧ ਪਸੰਦ ਆਵੇ ਹਨਾ, ਆਪਣੇ ਨਾਲ ਲੋਕ ਕਲਾਇੰਟ ਜੁੜਨ। ਤੇ ਰੱਬ ਦੀ ਕਿਰਪਾ ਨਾਲ ਆਪਣਾ ਕੰਮ ਬਹੁਤ ਜ਼ਿਆਦਾ ਪਸੰਦ ਵੀ ਆ ਰਿਹਾ ਹੈਗਾ, ਆਪਣੇ ਵਰਕ ਦੇ ਆਰਡਰ ਵੀ ਚੱਲ ਰਹੇ ਨੇਗੇ, ਨਵੇਂ ਕਸਟਮਰ ਵੀ ਜੁੜੇ ਨੇਗੇ, ਬਾਹਰਲੀਆਂ ਭੈਣਾਂ ਦਾ ਵੀ ਧੰਨਵਾਦ ਜਿਹੜੀਆਂ ਨਵੀਆਂ ਜੁੜੀਆਂ ਨੇਗੀਆਂ। ਡੇਲੀ ਹਨਾ ਮੈਸੇਜ ਆਉਂਦੇ ਨੇਗੇ ਬਾਹਰੋਂ ਬਹੁਤ ਸਾਰੇ ਤੇ ਉਹਨਾਂ ਦੇ ਵੀ ਆਰਡਰ ਡੇਲੀ ਦੇ ਹੈਗੇ ਨੇ। Thank you ਬਹੁਤ ਬਹੁਤ, ਤੁਸੀਂ ਮੇਰੇ ਤੇ ਵਿਸ਼ਵਾਸ ਕਰਦੇ ਹੋਗੇ। ਤੇ ਇਸ ਨਾਲ ਦਾ ਸੂਟ ਨਹੀਂ ਹੈਗਾ ਜੀ, ਇੱਕੋ ਹੀ ਸੀਗਾ। ਇਹ ਸਟਿਚ ਹੋ ਕੇ ਹੁਣ ਬਸ ਕੱਲ੍ਹ ਨੂੰ ਪਾਰਸਲ ਚਲਿਆ ਜਾਊਗਾ। ਅਗਲਾ ਸੂਟ ਹੈਗਾ ਗਾ ਪਰਪਲ ਕਲਰ ਤੇ। ਇਹਦੀ ਵੀ ਆਪਾਂ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਕੀਤੀ ਹੈਗੀ, ਸੈਂਟਰ ਪੈਨਲ ਦੇ ਵਿੱਚ ਲੈਸਿਸ ਲਗਾਈਆਂ ਨੇਗੀਆਂ। ਤੇ ਨਾਲ ਰੱਖੀ ਹੈਗੀ ਆਪਾਂ ਲੈਸ, ਪੋਟਲੀ ਬਟਨ ਲਗਾਏ ਨੇਗੇ, ਡਬਲ ਆਪਾਂ ਲੈਸ ਲਗਾਈ ਹੈਗੀ ਬਾਜੂ ਤੇ, ਕਿਉਂਕਿ ਥੋੜਾ ਜਿਹਾ ਆਪਾਂ ਲੈਸਿਸ ਦਾ ਡਿਜ਼ਾਈਨ ਕਰਕੇ ਹੀ ਸੂਟ ਵਧੀਆ ਬਣਦਾ ਹੈਗਾ। ਤੇ ਨਾਲ ਹੈਗੀ ਹੈਗੀ ਪਲੇਨ ਬਾਟਮ ਇਸ ਦੇ ਨਾਲ ਰੱਖਿਆ ਸੀ ਟਾਈ ਐਂਡ ਡਾਈ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣਾ। ਇਸ ਨਾਲ ਦਾ ਵੀ ਸੂਟ ਹੈ ਨਹੀਂਗਾ, ਸੋਲਡ ਹੋ ਚੁੱਕੇ ਨੇਗੇ। ਆਪਾਂ ਇਹ ਵਾਲਾ ਸੂਟ ਰੈਡੀ ਕੀਤਾ ਬਟਰ ਕਾਟਨ ਦੇ ਉੱਪਰ। ਇਹਦੇ ਨਾਲ ਦੇ ਵੀ ਆਪਣੇ ਕਾਫੀ ਸੂਟ ਰੈਡੀ ਹੋਏ ਨੇਗੇ। ਤੇ ਇਹ ਆਪਾਂ ਕਰਵਾਇਆ ਪਾਕਿਸਤਾਨੀ ਵਰਕ, ਇਹ ਇੰਡੀਆ ਦਾ ਵਰਕ ਨਹੀਂ ਹੈਗਾ। ਇਹ ਆਪਾਂ ਪਾਕਿਸਤਾਨੀ ਜਿਹੜੇ ਫਲਾਵਰ ਪਏ ਹੋਏ ਨੇ, ਸਾਰਾ ਵਰਕ ਆਪਾਂ ਉਹਦਾ ਕੀਤਾ ਹੋਇਆਗਾ, ਤੁਸੀਂ ਦੇਖ ਸਕਦੇ ਹੋਗੇ।
ਬਾਜੂ ਤੇ ਵੀ ਹੈਗਾ, ਬਾਟਮ ਤੇ ਕੁਝ ਵੀ ਨਹੀਂ ਹੈਗਾ। ਬਟਰ ਕਾਟਨ ਦਾ ਸੂਟ ਹੈ। ਜਿਹੜੀਆਂ ਭੈਣਾਂ ਦੇ ਆਪਣੇ ਬਾਹਰਲੀਆਂ ਦੇ ਆਰਡਰ ਚੱਲ ਰਹੇ ਨੇਗੇ, ਤੁਸੀਂ ਵੀ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋਗੇ ਵੀ ਸੂਟ ਰੈਡੀ ਕਰਵਾਉਣਾ, ਕਰਵਾ ਸਕਦੇ ਹੋਗੇ। ਬਹੁਤ ਸਾਰੇ ਕਲਰ ਨੇ ਜੀ ਬਟਰ ਕਾਟਨ ਦੇ ਵਿੱਚ, ਅਸੀਂ ਤੁਹਾਨੂੰ ਪਿਕਸ ਸ਼ੇਅਰ ਕਰ ਦਾਂਗੇ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਨਾਲ ਰੱਖਿਆ ਆਪਾਂ tie and dye dupatta. Screenshot ਲੈ ਲਓ, ਇਹਦਾ ਜਿਹੜਾ ਪ੍ਰਾਈਸ ਆ WhatsApp ਤੇ ਪੁੱਛਿਓ ਤੁਸੀਂ। ਸਕਰੀਨਸ਼ਾਟ ਲੈ ਲਓ ਜੀ। ਬਹੁਤ ਸੂਟ ਰੈਡੀ ਹੋਣਗੇ ਇਹਦੇ ਨਾਲ ਦੇ, ਤੁਸੀਂ ਦੇਖਿਓ ਬਹੁਤ ਜ਼ਿਆਦਾ ਸੋਹਣਾ ਕੰਮ ਹੈਗਾ। ਤੇ ਅਗਲਾ ਸੂਟ ਹੈਗਾ ਆਪਾਂ ਕਾਟਨ ਦੇ ਉੱਪਰ ਰੈਡੀ ਕੀਤਾ, ਇਹਨੂੰ ਤੁਸੀਂ ਕੋਈ ਵੀ ਸਟੱਫ ਤੇ ਰੈਡੀ ਕਰਵਾ ਸਕਦੇ ਹੋਗੇ। ਨਾਲ ਆਪਾਂ ਪਾਏ ਨੇ ਜੀ ਕਾਰਨਰ ਤੇ ਦੋ ਫਲਾਰ, ਇੱਕ ਵੱਡਾ ਫਲਾਰ ਹੈ, ਇੱਕ ਛੋਟਾ। ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਕੰਮ ਹੈ ਜਿਹੜਾ ਤੁਹਾਨੂੰ ਸਾਰਾ ਨੀਟ ਐਂਡ ਕਲੀਨ ਮਿਲੂਗਾ। ਐਵੇਂ ਹੈਗਾ ਜੀ ਨੈਕ ਦੇ ਉੱਪਰ ਵਰਕ, ਬਾਜੂ ਦੇ ਉੱਪਰ, ਤੇ ਆਪਾਂ ਸਲਵਾਰ ਤੇ ਕੋਈ ਵੀ ਵਰਕ ਨਹੀਂ ਰੱਖਿਆ ਹੈਗਾ। ਇਹਦੇ ਨਾਲ ਦੇ ਵੀ ਸੂਟ ਰੈਡੀ ਹੋ ਰਹੇ ਨੇਗੇ ਕਿਉਂਕਿ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਪਰ ਜਿਹੜਾ ਹੁਣ ਇਹਦੇ ਵਿੱਚ ਆਇਆ ਗਾ ਐਵੇਂ ਦੀ ਲਾਈਨਿੰਗ ਨਹੀਂ ਹੈਗੀ, ਉਹਦੇ ਵਿੱਚ ਥੋੜਾ ਜਿਹਾ ਹੋਰ ਤਰ੍ਹਾਂ ਲਾਈਨਿੰਗ ਹੈ। ਨਾਲ ਆਪਾਂ ਰੱਖਿਆ ਗਾ tie and dye dupatta cotton ਕੋਟੇ ਦਾ। ਦੇਖੋ ਆਪਾਂ ਇਸ ਤਰ੍ਹਾਂ ਇਹਦੇ ਪੱਲਿਆਂ ਤੇ ਟਾਈ ਐਂਡ ਡਾਈ ਕੀਤਾ ਗਾ, ਦੋਨੇ ਪੱਲਿਆਂ ਤੇ। ਸੈਂਟਰ ਦੇ ਵਿੱਚ ਆਪਾਂ ਰੱਖਿਆ ਹੈਗਾ ਸ਼ਰਟ ਨਾਲ ਦਾ। ਤੁਹਾਨੂੰ ਸੂਟ ਪਸੰਦ ਆਉਂਦਾਗਾ ਤਾਂ ਤੁਸੀਂ ਆਪਣੇ ਮਤਲਬ ਲੈਂਥ ਅਕੋਰਡਿੰਗ ਹਨਾ ਸੂਟ ਰੈਡੀ ਕਰਵਾ ਸਕਦੇ ਹੋ। ਸਕਰੀਨਸ਼ਾਟ ਲੈ ਲਓ ਜੀ, WhatsApp ਤੇ ਮੈਸੇਜ ਕਰ ਦਿਓ। ਇਹਨਾਂ ਦੇ ਪ੍ਰਾਈਸ ਆਪਾਂ ਉੱਥੇ ਹੀ ਦੱਸਾਂਗੇ। ਅਗਲਾ ਸੂਟ ਹੈਗਾ ਬਹੁਤ ਜ਼ਿਆਦਾ ਸੋਹਣਾ ਆਰੀ ਵਰਕ ਦਾ ਪਾਕਿਸਤਾਨੀ ਸੂਟ। ਇਹਨੂੰ ਤੁਸੀਂ ਸਟਿਚ ਕਰਵਾ ਸਕਦੇ ਹੋਗੇ ਥੋੜਾ ਜਿਹਾ ਲੂਜ਼ ਸਟਾਈਲ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਵਾਈਟ ਆਪਾਂ ਵਰਕ ਕਰਾਇਆ ਹੈਗਾ, ਟ੍ਰੈਂਡ ਦੇ ਵਿੱਚ ਹੈਗਾ ਬਹੁਤ ਜ਼ਿਆਦਾ। ਇਸ ਦੇ ਨਾਲ ਤੁਸੀਂ ਬਲੈਕ ਦੁਪੱਟਾ ਰੱਖ ਕੇ ਵਾਈਟ ਲੈਸ ਲਗਵਾ ਸਕਦੇ ਹੋਗੇ, ਉਹ ਤੁਸੀਂ ਜੇ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇਵਾਂਗੇ। ਇਹਦਾ ਜਿਹੜਾ ਪ੍ਰਾਈਸ ਹੈ ਤੁਸੀਂ WhatsApp ਤੇ ਜਾ ਪੁੱਛ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਹੈ। ਬਾਜੂ ਨੇਗੀਆਂ ਜਿਹੜੀਆਂ ਇਹਦੀਆਂ ਆਪਾਂ ਹੈਵੀ ਰੱਖੀਆਂ ਨੇਗੀਆਂ। ਜੇ ਕੋਈ ਵੀ ਭੈਣ ਇਹ ਸੂਟ ਲੈਣਾ ਚਾਹੁੰਦੀ ਹੈ ਤਾਂ ਲੈ ਸਕਦੇ ਹੋਗੇ ਕਿਉਂਕਿ ਸੂਟ ਰੈਡੀ ਪਿਆ ਹੈਗਾ। ਜੈਨੀਫਰ ਸਟੱਫ ਤੇ ਹੈਗਾ। ਜਿਹੜਾ ਮੈਂ ਕੁਝ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ, ਬਲੈਕ ਸੂਟ ਮੇਰੇ ਪਾਇਆ ਹੋਇਆ ਸੀਗਾ, ਉਹ ਸੇਮ ਸਟੱਫ ਤੇ ਹੈਗਾ। ਇਹਨੂੰ ਤੁਸੀਂ ਗਰਮੀਆਂ ਦੇ ਵਿੱਚ ਪਾ ਸਕਦੇ ਹੋਗੇ। ਸਕਰੀਨਸ਼ਾਟ ਲੈ ਲਓ ਜੀ, WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਸੂਟ ਰਖਵਾ ਸਕਦੇ ਹੋ।
ਤੇ ਬਹੁਤ ਡਿਮਾਂਡ ਆਈ ਸੀ ਆਪਾਂ ਨੂੰ ਕ੍ਰਸ਼ ਕਾਟਨ ਦੇ ਸੂਟਾਂ ਦੀ। ਜਿੰਨਾ ਕੁ ਆਪਾਂ ਨੂੰ ਸਟਾਕ ਮਿਲਿਆ, ਆਪਾਂ ਓਨਾ ਕੁ ਆ ਗਿਆ ਆਪਣੇ ਕੋਲੇ, ਜ਼ਿਆਦਾ ਨਹੀਂ ਮਿਲਿਆ ਕਿਉਂਕਿ ਸੋਲਡ ਹੋ ਚੁੱਕਿਆ ਸਟਾਕ ਬਹੁਤ ਪਿੱਛੋਂ ਹੀ। ਤੇ ਸਕਰੀਨਸ਼ਾਟ ਲੈ ਲਿਓ ਤੁਸੀਂ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋਗੇ। ਨਾਲ ਹੈਗੀ ਹੈਗੀ ਪਲੇਨ ਬਾਟਮ, ਟੀਸਟਾ ਬ੍ਰਾਂਡ ਦਾ ਸਟੱਫ ਹੈਗਾ, 2000 ਇਹਦਾ ਪ੍ਰਾਈਸ ਹੈਗਾ। ਕੋਈ ਵੀ ਤੁਸੀਂ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਆਪਣਾ ਫਾਸਟਲੀ ਆਰਡਰ ਕਰ ਸਕਦੇ ਹੋ। ਜਿਹੜੇ ਆਪਾਂ ਕੱਲ ਸੂਟਾਂ ਦੀ ਵੀਡੀਓ ਪਾਈ ਸੀ, ਬਟਰ ਕਾਟਨ ਦੇ ਸੂਟ ਸੀਗੇ, ਉਹਦੇ ਵਿੱਚੋਂ ਮਤਲਬ ਬਹੁਤ ਸਾਰੇ ਸੂਟ ਨੇ ਜਿਹੜੇ ਸੋਲਡ ਹੋ ਚੁੱਕੇ ਨੇਗੇ ਤੇ ਸਿਲਾਈਆਂ ਲਈ ਜਾਣਗੇ ਜੀ। ਜਦੋਂ ਸਿਲਾਈ ਹੋ ਕੇ ਆ ਗਏ ਹਨਾ, ਫਿਰ ਆਪਾਂ ਉਹ ਕਰਾਂਗੇ, ਤੁਹਾਨੂੰ ਵੀਡੀਓ ਪਾਵਾਂਗੇ ਦੁਬਾਰੇ। ਕੁਛ ਕੁ ਸੂਟ ਰਹਿ ਗਏ, ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋਗੇ। ਸਿਰਫ 3 ਜਾਂ 4 ਸੂਟ ਅਵੇਲੇਬਲ ਹੋਣਗੇ। ਹਜੇ ਵੀ ਮੌਕਾ, ਜੇ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ, ਕਿਉਂਕਿ ਆਪਾਂ ਦੁਬਾਰਾ ਸਟਾਕ ਮੰਗਵਾਇਆ ਸੀਗਾ, ਫਿਰ ਇਹ ਨਹੀਂ ਮਿਲਣਾ। ਤੇ ਜਿਹੜੇ ਕੁਛ ਕੁ ਸੂਟ ਰਹਿ ਗਏ, ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਰਖਵਾ ਲਓ ਸੂਟ। ਪੇਮੈਂਟ ਤੁਸੀਂ ਇੱਕ ਅੱਧੇ ਦਿਨ ਚ ਕਰ ਸਕਦੇ ਹੋ, ਹੋਲਡ ਤੇ ਰਖਵਾ ਸਕਦੇ ਹੋਗੇ ਸੂਟ। ਜਿਹੜਾ ਪੇਮੈਂਟ ਦਾ ਮੋਡ ਹੈਗਾ ਉਹ ਆਪਣਾ ਆਨਲਾਈਨ ਹੀ ਹੈਗਾ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਹੁਤ ਸਾਰੇ ਮੈਸੇਜ ਆਉਂਦੇ ਹੁੰਦੇ ਨੇ ਕੈਸ਼ ਔਨ ਡਿਲੀਵਰੀ ਦੇ, ਪਰ ਨਹੀਂ ਹੈਗੀ ਜੀ ਕੈਸ਼ ਔਨ ਡਿਲੀਵਰੀ। ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋਗੇ। ਕ੍ਰਸ਼ ਕਾਟਨ ਦਾ ਸੂਟ ਹੈਗਾ। ਜਿਹੜੀਆਂ ਭੈਣਾਂ ਦੇ ਬਾਹਰਲਿਆਂ ਦੇ ਆਰਡਰ ਚੱਲ ਰਹੇ ਨੇਗੇ, ਉਹ ਤੁਸੀਂ ਵੀ ਆਪਣਾ ਸੂਟ ਰਖਵਾ ਸਕਦੇ ਹੋਗੇ। ਦੇਖੋ ਜੀ, ਨਿਊ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ, ਓਨੀਅਨ ਕਲਰ ਦੀ ਬਾਟਮ ਹੈ। ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ ਤੁਸੀਂ ਕਰਵਾ ਸਕਦੇ ਹੋਗੇ, ਉਸ ਦੇ ਨਾਲ ਹੋਰ ਵੀ ਸੂਟ ਦੀ ਗ੍ਰੇਸ ਬਣ ਜਾਂਦੀ ਹੁੰਦੀ ਹੈਗੀ। ਤੇ ਸਕਰੀਨਸ਼ਾਟ ਲੈ ਲਓ, ਸਟਿਚਿੰਗ ਅਵੇਲੇਬਲ ਹੈਗੀ ਹੈ, ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ, ਨਹੀਂ ਫਿਰ ਤੁਸੀਂ ਅਨਸਟਿਚ ਵੀ ਮੰਗਵਾ ਸਕਦੇ ਹੋਗੇ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਸਾਰੇ ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇਗੇ, ਤੁਸੀਂ ਚੈੱਕ ਕਰ ਲਓ। ਦੇਖੋ ਜੀ, ਇਹਦੇ ਨਾਲ ਹੈਗੀ ਹੈ ਜੀ ਪਲੇਨ ਬਾਟਮ। ਦੁਪੱਟਾ ਜੇ ਤੁਸੀਂ ਕਹੋਗੇ ਆਪਾਂ ਨੂੰ, ਯੈਸ ਕਰੋਗੇ ਤਾਂ ਆਪਾਂ ਤੁਹਾਨੂੰ ਦੁਪੱਟਾ ਲਗਾ ਕੇ ਦੇਵਾਂਗੇ। ਜੇ ਤੁਹਾਡੇ ਕੋਲ ਹੈਗੇ ਨੇ ਦੁਪੱਟੇ ਫਿਲਹਾਲ, ਜੇ ਤੁਸੀਂ ਨਹੀਂ ਲਗਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਐਵੇਂ ਵੀ ਸੂਟ ਮੰਗਵਾ ਸਕਦੇ ਹੋ। ਤੁਸੀਂ ਪਲੇਨ ਵੀ ਵਾਈਟ ਦੁਪੱਟਾ ਵੀ ਮੰਗਵਾ ਸਕਦੇ ਹੋ ਬਿਨਾਂ ਡਾਈ ਤੋਂ ਤੇ ਡਾਈ ਕਰਵਾ ਕੇ ਵੀ। ਲੈਸ ਵਗੈਰਾ ਦੀ ਫਿਨਿਸ਼ਿੰਗ ਕਹੋਗੇ, ਆਪਾਂ ਲੈਸ ਵੀ ਤੁਹਾਨੂੰ ਲਗਾ ਕੇ ਦਵਾਂਗੇ।
ਤੇ ਇਹਦੇ ਵਿੱਚ ਇਹ ਆਪਾਂ ਦੁਬਾਰੇ ਮੰਗਾਇਆ ਹੈਗਾ ਸਟਾਕ। ਇਹਦੇ ਨਾਲ ਦੇ ਸੂਟ ਸਿਲਾਈ ਹੋਣ ਲਈ ਗਏ ਹੋਏ ਨੇਗੇ ਤੇ ਸਟਿਚ ਥੋੜੇ ਜਿਹੇ ਫਿਰ ਨਾ ਸਟਿਚਿੰਗ ਵਾਲੇ ਸੂਟ ਕਾਫੀ ਹੁੰਦੇ ਨੇਗੇ, ਟਾਈਮ ਲੱਗ ਜਾਂਦਾ। ਇਹਦੇ ਨਾਲ ਦੇ ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇਗੇ। ਜਿਹੜੀ ਭੈਣ ਨੂੰ ਸੂਟ ਪਸੰਦ ਆਉਂਦਾ ਹੈ, ਆਪਣਾ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਕਰ ਸਕਦੇ ਹੋਗੇ। ਨਾਲ ਹੈਗੀ ਹੈਗੀ ਬਹੁਤ ਜ਼ਿਆਦਾ ਸੋਹਣੀ ਬਾਟਮ ਚਿਕਨ ਦੀ। ਇੰਨਾ ਕੁ ਸੋਹਣਾ ਡਿਜ਼ਾਈਨ ਬਣੂਗਾ ਹਨਾ, ਤੇ ਸਟਿਚਿੰਗ ਦਾ ਜਿਹੜੇ ਸਟਿਚ ਹੋ ਕੇ ਆਉਣਗੇ ਮੈਂ ਤੁਹਾਨੂੰ ਦਿਖਾਉਂਗੀ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣੂਗਾ। ਤੁਹਾਨੂੰ ਇਹ ਸੂਟ ਪਸੰਦ ਆਉਂਦਾ ਹੈਗਾ ਕ੍ਰਸ਼ ਕਾਟਨ ਦੇ ਵਿੱਚੋਂ, ਆਪਣੇ ਫਾਸਟਲੀ ਆਰਡਰ ਰਖਵਾ ਲਿਓ ਜੀ, ਕਿਉਂਕਿ ਫਿਰ ਇਹ ਸਟਾਕ ਨਹੀਂ ਮਿਲਣਾ। 2000 ਸਭ ਦਾ ਪ੍ਰਾਈਸ ਹੈਗਾ ਤੇ ਪ੍ਰਾਈਸ ਮੈਂ ਤੁਹਾਨੂੰ ਨਾਲ ਮੈਂਸ਼ਨ ਕਰਤਾ, ਠੀਕ ਹੈ ਜੀ। ਤੇ ਉਮੀਦ ਕਰਦੀ ਹਾਂ ਸਾਡੇ ਸੂਟ ਪਸੰਦ ਆਏ ਹੋਣਗੇ। ਉਮੀਦ ਕਰਦੀ ਹਾਂ ਤੁਹਾਨੂੰ ਸਾਡੇ ਸੂਟ ਪਸੰਦ ਆਏ ਹੋਣਗੇ ਤੇ ਐਵੇਂ ਹੀ ਤੁਹਾਨੂੰ ਸਾਡੇ ਸੂਟ ਪਸੰਦ ਆਉਂਦੇ ਰਹਿਣ। ਜਿਹੜੀਆਂ ਭੈਣਾਂ ਕੋਲੇ ਸੂਟ ਗਏ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਆਪਣਾ ਫੈਬਰਿਕ ਪਸੰਦ ਆ ਰਿਹਾ ਹੈਗਾ, ਉਹਨਾਂ ਦੇ ਆਪਣੇ ਕੋਲ ਬਾਰ-ਬਾਰ ਆਰਡਰ ਚੱਲ ਰਹੇ ਨੇਗੇ। ਤੇ ਇਦਾਂ ਹੀ ਹਨਾ, ਤੁਸੀਂ ਮੇਰੇ ਤੇ ਵਿਸ਼ਵਾਸ ਕਰਕੇ ਐਵੇਂ ਆਰਡਰ ਦਿੰਦੇ ਹੋਗੇ, ਮੈਂ ਤੁਹਾਡਾ ਵਿਸ਼ਵਾਸ ਐਵੇਂ ਹੀ ਬਣਾਈ ਰੱਖੂੰਗੀ। ਤੇ ਆਪਾਂ ਜਿਹੜਾ ਕੰਮ ਹੈ ਪੂਰਾ ਇਮਾਨਦਾਰੀ ਦੇ ਨਾਲ ਕਰਦੇ ਹਾਂ। ਜਿਹੜੇ ਆਪਾਂ ਸਟਿਚਿੰਗ ਲਈ ਸੂਟ ਦਿੰਦੇ ਹਾਂ, ਜਿਨ੍ਹਾਂ ਦੇ ਨੀਚੇ ਲਾਈਨਿੰਗ ਲੱਗਦੀ ਆ, ਆਪਾਂ ਸਾਰੀਆਂ ਵਾਸ਼ ਕਰਕੇ ਦਿੰਦੇ ਆਂਗੇ। ਬਿਨਾਂ ਵਾਸ਼ ਕੀਤੇ ਆਪਾਂ ਲਾਈਨਿੰਗ ਨਹੀਂ ਲਗਵਾਉਂਦੇ ਹੈਗੇ, ਕਿਉਂਕਿ ਕੱਲ੍ਹ ਨੂੰ ਤੁਸੀਂ ਸੂਟ ਵਾਸ਼ ਕਰੋ, ਤੁਹਾਨੂੰ ਪ੍ਰੋਬਲਮ ਆਊਗੀ ਹਨਾ, ਸ਼ਰਿੰਕ ਹੋ ਜਾਊਗੀ ਲਾਈਨਿੰਗ, ਫਿਰ ਤੁਹਾਡੇ ਫਿਟਿੰਗ 'ਚ ਪ੍ਰੋਬਲਮ ਆਊਗੀ। ਤਾਂ ਕਰਕੇ ਅਸੀਂ ਪਹਿਲਾਂ ਹੀ ਆਪਣਾ ਜਿਹੜਾ ਕੰਮ ਹੈਗਾ ਇਮਾਨਦਾਰੀ ਨਾਲ ਕਰਦੇ ਆਂਗੇ। ਜੇ ਕਿ ਕਾਟਨ ਦਾ ਸੂਟ ਵੀ ਸਟਿਚ ਕਰਵਾਉਂਦਾ ਕਸਟਮਰ ਸਾਡੇ ਤੋਂ, ਤਾਂ ਵੀ ਅਸੀਂ ਉਹਨਾਂ ਦਾ ਮਤਲਬ ਪਾਣੀ ਦੇ ਵਿੱਚ ਕੱਢ ਕੇ ਡਿਪ ਕਰਕੇ ਫਿਰ ਉਹ ਸਟਿਚਿੰਗ ਲਈ ਦਿੰਦੇ ਆਂਗੇ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ ਤੇ ਤੁਹਾਨੂੰ ਕਿਵੇਂ ਦਾ ਫੈਬਰਿਕ ਪਸੰਦ ਹੈ। ਜ਼ਰੂਰ ਆਪਣੇ ਐਡਵਾਈਸ ਦਿਆ ਕਰੋ ਕਮੈਂਟ ਦੇ ਵਿੱਚ, ਆਪਾਂ ਉਵੇਂ ਦੀ ਵੀਡੀਓ ਲੈ ਕੇ ਆਇਆ ਕਰਾਂਗੇ। ਤੇ ਜੇ ਚੈਨਲ ਤੇ ਨਵੇਂ ਹੋਗੇ ਪਲੀਜ਼ ਹਨਾ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਬਾਹਰਲੀਆਂ ਭੈਣਾਂ ਦਾ ਬਹੁਤ ਬਹੁਤ thank you. Daily ਹਨਾ ਇੱਕ ਦੋ ਕਲਾਇੰਟ ਆਪਣੇ ਨਾਲ ਜੁੜਦੇ ਨੇ, ਰੱਬ ਦੀ ਕਿਰਪਾ ਨਾਲ ਆਪਾਂ ਨੂੰ ਆਰਡਰ ਦਿੰਦੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੰਡੀਆ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹਨਾ, ਜਿਹੜੇ ਆਪਾਂ ਤੋਂ ਸੂਟ ਲੈਂਦੇ ਹੋਗੇ ਤੁਸੀਂ। ਐਵੇਂ ਹੀ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹਾਂਗੇ, ਤੁਸੀਂ ਆਪਣੇ ਤੋਂ ਲੈਂਦੇ ਰਹੋ ਸੂਟ। ਵਰਕ ਵਗੈਰਾ ਦਾ ਕੋਈ ਵੀ ਤੁਹਾਡੀ ਚੋਇਸ ਦਾ ਵਰਕ ਹੈ, ਆਪਾਂ ਤੋਂ ਕਰਵਾ ਸਕਦੇ ਹੋਗੇ। ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਨੇਗੇ, ਆਰੀ work, machine work, hand work, ਬਾਦਲਾ work. ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਕੋਈ ਵੀ ਤੁਹਾਡਾ ਡਿਜ਼ਾਈਨ ਹੈਗਾ ਤਾਂ ਤੁਸੀਂ ਸਾਨੂੰ ਪਿਕ ਸ਼ੇਅਰ ਕਰਕੇ ਡਿਜ਼ਾਈਨ ਰੈਡੀ ਕਰਵਾ ਸਕਦੇ ਹੋਗੇ। ਜਿਨ੍ਹਾਂ ਭੈਣਾਂ ਦੇ ਸੂਟ ਹੋਲਡ ਤੇ ਸੀਗੇ ਹਨਾ, ਹੁਣ ਉਹ ਆਪਣੀ ਪੇਮੈਂਟ ਕਰ ਦੇਣ ਤੇ ਆਪਾਂ ਪਾਰਸਲ ਕਰ ਦਈਏ ਤੁਹਾਡੇ।
ਤੇ ਕੱਲ੍ਹ ਵਾਲੇ ਸੂਟ ਸੀਗੇ ਜਿਹੜੇ ਕੁਛ ਕੁ ਰਹਿ ਗਏ, ਤਾਂ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ ਤੁਸੀਂ ਪੁੱਛ ਲਿਓ ਜੀ, ਤੇ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਇਹ ਹੈਗੇ ਨੇ ਕਿ ਨਹੀਂ ਹੈਗੇ। ਕੁਛ ਕੁ ਭੈਣਾਂ ਰਹਿ ਗਈਆਂ ਵਿਚਾਰੀਆਂ, ਨਹੀਂ ਮਿਲੇ ਹੈਗੇ, ਚਲੋ। ਤੇ ਅੱਜ ਵਾਲੇ ਸੂਟਾਂ 'ਚੋਂ ਤੁਸੀਂ ਦੇਖ ਲਿਓ, ਪ੍ਰਾਈਸ ਤਾਂ ਕੱਲ੍ਹ ਵਾਲਿਆਂ ਜਿੰਨਾ ਹੀ ਹੈ, ਸੇਮ ਹੀ ਹੈਗਾ। ਅੱਜ ਵਾਲਾ ਜਿਹੜਾ ਸਟੱਫ ਹੈ ਬਹੁਤ ਜ਼ਿਆਦਾ ਸੋਹਣਾ, ਟੀਸਟਾ ਬ੍ਰਾਂਡ ਦਾ ਇਹ ਵੀ ਸਟੱਫ, ਤੇ ਕ੍ਰੱਸ਼ ਕੋਟਨ ਦੇ ਸੂਟ ਨੇਗੇ, ਨਹੀਂ ਮਿਲਣੇ ਹੈਗੇ ਫਿਰ ਦੁਬਾਰਾ, ਤੇ ਪਹਿਲਾਂ ਹੀ ਤੁਸੀਂ ਆਪਣੇ ਲੈ ਲਓ, ਸਕਰੀਨਸ਼ਾਟ ਕਰਕੇ ਪਹਿਲਾਂ ਹੀ ਰਖਵਾ ਲਿਆ ਕਰੋ। ਤੇ ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਚੈਨਲ ਤੇ ਨਵੇਂ ਹੋ, ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਐਦਾਂ ਹੀ ਆਪਣੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੰਦੇ ਰਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਜੀ। ਤੇ ਆਪਣੇ 2K subscriber ਪੂਰੇ ਕਰ ਦਿਓ, ਤੁਹਾਡਾ ਬਹੁਤ ਬਹੁਤ thank you ਇੰਨੀ ਸਪੋਰਟ ਕਰਨ ਲਈ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।